ਅਸੀਂ ਕਿਸੇ ਤੇ ਝੂਠਾ ਕੇਸ ਨਹੀਂ ਬਣਾਵਾਂਗੇ ਆਪਣੀ ਸਰਕਾਰ 'ਚ। ਭਗਵੰਤ ਮਾਨ ਨੇ, ਉਹਨਾਂ ਦੀ ਘਰਵਾਲੀ ਨੇ, ਕੇਜਰੀਵਾਲ ਹੈ, ਸਿਸੋਡੀਆ ਹੈ, ਜਿਹੜੇ ਅਫਸਰ ਹੈ, ਸਾਰਿਆਂ ਨੇ ਕੀ ਕੀ ਘਪਲੇ ਕੀਤੇ, ਇੱਕ ਇੱਕ ਚੀਜ਼ ਦਾ ਸਾਡੇ ਕੋਲ ਪੱਕੇ ਸਬੂਤ ਹੈ। ਅਸੀਂ ਇੱਕ ਤੁਹਾਡੇ ਵਾਂਗੂ ਨਹੀਂ ਹੈ। ਤੇ ਜਿਸ ਦਿਨ ਸਰਕਾਰ ਬਦਲੀ, ਉਹ ਪੱਕੀ ਗਰੰਟੀ ਮੈਂ ਤੁਹਾਨੂੰ ਦੱਸ ਦਿੰਦਾ, ਪੰਜਾਬ ਦੇ ਲੋਕ ਅੱਕੇ ਪਏ ਹੈ। ਅਸੀਂ ਕਿਸੇ ਤੇ ਝੂਠਾ ਕੇਸ ਨਹੀਂ ਬਣਾਵਾਂਗੇ ਆਪਣੀ ਸਰਕਾਰ 'ਚ। ਸਾਡੇ ਕੋਲੇ ਸਬੂਤ ਇੰਨੇ ਹੈ, ਜਿਨ੍ਹਾਂ ਨੇ ਆਪਣੇ ਭਗਵੰਤ ਮਾਨ ਨੇ, ਉਹਨਾਂ ਦੀ ਘਰਵਾਲੀ ਨੇ, ਉਹਨਾਂ ਦੇ ਆ ਜਿਹੜਾ ਹੈਗਾ ਆਪਣਾ ਕੇਜਰੀਵਾਲ ਹੈ, ਸਿਸੋਡੀਆ ਹੈ, ਜਿਹੜੇ ਅਫਸਰ ਹੈ, ਸਾਰਿਆਂ ਨੇ ਕੀ ਕੀ ਘਪਲੇ ਕੀਤੇ, ਇੱਕ ਇੱਕ ਚੀਜ਼ ਦਾ ਸਾਡੇ ਕੋਲ ਪੱਕੇ ਸਬੂਤ ਹੈ। ਅਸੀਂ ਇੱਕ ਤੁਹਾਡੇ ਵਾਂਗੂ ਨਹੀਂ ਹੈ ਕਿ ਝੂਠੇ ਕੇਸ ਬਣਾਵਾਂਗੇ। ਅਸੀਂ ਹਿੰਦੁਸਤਾਨ ਦੇ ਲੋਕਾਂ ਦੇ ਸਾਹਮਣੇ ਤੇ ਪੰਜਾਬ ਦੇ ਲੋਕਾਂ ਦੇ ਸਾਹਮਣੇ ਅਸਲੀਅਤ ਲਿਆਵਾਂਗੇ, ਕਿਵੇਂ ਲੁੱਟਿਆ, ਸਾਰਾ ਕੁਝ ਰਿਕਾਰਡ ਹੈ ਤੇ ਅਗਲੇ ਦਿਨਾਂ 'ਚ ਦੱਸਾਂਗੇ। ਤੇ ਜਿਸ ਦਿਨ ਸਰਕਾਰ ਬਦਲੀ, ਉਹ ਪੱਕੀ ਗਰੰਟੀ ਮੈਂ ਤੁਹਾਨੂੰ ਦੱਸ ਦਿੰਦਾ, ਪੰਜਾਬ ਦੇ ਲੋਕਾਂ ਅੱਕੇ ਪਏ ਹੈ, 1.5 ਸਾਲ ਦੀ ਗੱਲ ਲੈ ਗਈ। ਤੇ ਅਫਸਰਾਂ ਨੂੰ ਵੀ ਕਹਿਣਾ ਚਾਹਣਾ ਹੈ, ਜਿਨ੍ਹਾਂ ਨੇ ਪਾਰਟਿਸਿਪੇਟ ਕੀਤਾ ਹੈ, ਇਸ ਝੂਠੇ ਕੇਸਾਂ 'ਚ ਵਿੱਚ ਹਿੱਸਾ ਲਿੱਤਾ ਹੈ, ਉਹ ਵੀ ਕ੍ਰਿਮੀਨਲ ਅਫੈਂਸ ਉਹਨਾਂ ਨੇ ਕਮਿਟ ਕੀਤਾ ਹੈ। ਐਂਡ ਲਾਅ ਕਹਿੰਦਾ ਹੈ ਕਿ ਜਿਹੜਾ ਕ੍ਰਿਮੀਨਲ ਅਫੈਂਸ ਕਰਦਾ, ਭਾਵੇਂ ਪੁਲਿਸ ਵਾਲਾ, ਭਾਵੇਂ ਕੋਈ ਹੈ, nobody is above law and he will be answerable to it. ਇਸ ਕਰਕੇ ਮੈਂ ਫਿਰ ਤੋਂ ਚੈਲੰਜ ਕਰਦਾ ਆ ਸਾਰਿਆਂ ਨੂੰ ਕਿ 2007 ਤੋਂ ਜਦੋਂ ਬਿਕਰਮ ਸਿੰਘ ਮਜੀਠੀਆ ਬਣਿਆ, ਅੱਜ ਤੱਕ 1 ਰੁਪਿਆ ਫੋਰਨ ਟ੍ਰਾਂਜੈਕਸ਼ਨ ਉਸ ਕੰਪਨੀ 'ਚ ਦਿਖਾ ਦਿਓ, ਮੈਂ ਚੈਲੰਜ ਕਰਦਾ। ਦੂਜੀ ਗੱਲ, ਜਿੰਨੀ ਤੁਸੀਂ ਕੈਸ਼ ਟ੍ਰਾਂਜੈਕਸ਼ਨ ਦੀ ਗੱਲ ਕਰਦੇ ਹੋ, every transaction has been cleared, certified by income tax department. ਇਹਦਾ ਮਤਲਬ ਇਨਕਮ ਟੈਕਸ ਡਿਪਾਰਟਮੈਂਟ ਜੇ ਪਰਚਾ ਕਰੋ ਜੇ ਉਹਨਾਂ ਨੇ ਗਲਤ ਕੀਤਾ। ਐਵੇਂ ਹੀ ਤੁਸੀਂ ਝੂਠ ਬੋਲ ਬੋਲ ਕੇ, ਗੁੰਮਰਾਹ ਕਰਕੇ ਡਰਾਮਾ ਕਰੀ ਜਾਂਦੇ ਹੋ। We accept your challenge, Akali Dal accept ਆਪ ਦਾ ਚੈਲੰਜ। ਅਸੀਂ ਲੋਕਾਂ ਕੋਲੇ ਜਾਵਾਂਗੇ, ਲੋਕਾਂ ਦੀ ਪੂਰੀ ਤੂਫਾਨ ਖੜਾ ਕਰਾਂਗੇ ਕਿ ਇਸ ਲੁਟੇਰੀ ਸਰਕਾਰ ਨੂੰ ਅਸੀਂ ਪੰਜਾਬ ਚੋਂ ਕੱਢਾਂਗੇ। ਮੈਂ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ, ਤੁਸੀਂ ਆਏ ਹੋ। ਕਿਸੇ ਨੂੰ ਕੋਈ ਸਵਾਲ ਪੁੱਛ ਸਕਦੇ?
ਬਾਦਲ ਸਾਹਿਬ, ਪ੍ਰੈਸ ਕਾਨਫਰੰਸ ਕੀਤੀ ਜਾਂਦੀ ਮੁੱਖ ਮੰਤਰੀ ਵੱਲੋਂ ਤੇ ਬਾਰ-ਬਾਰ ਇੱਕ ਹੀ ਚੀਜ਼ ਨੂੰ ਐਮਫਸਾਈਜ਼ ਕੀਤਾ ਜਾਂਦਾ ਹੈ, ਪੱਕੇ ਪੈਰੀ ਹੈ, ਪੱਕੇ ਪੈਰੀ ਹੈ ਸਾਰਾ ਕੁਝ।
ਮੈਂ ਤੁਹਾਨੂੰ ਅੱਜ ਦੱਸਾਂ, ਮੈਂ ਓਪਨ ਚੈਲੰਜ ਕਰਦਾ ਹਾਂ, ਪੱਕੇ ਪੈਰੀ। ਤੁਸੀਂ ਜੇ ਪੱਕੇ ਪੈਰੀ ਆ ਤੇ ਚਲਾਨ ਕਿਉਂ ਨਹੀਂ ਕੀਤਾ? 4 ਸਾਲ ਹੋ ਗਏ, ਕਹਿੰਦੇ ਪੱਕੇ ਪੈਰੀ ਆ, 4 ਸਾਲ ਹੋ ਗਏ। ਅੱਜ ਤੱਕ ਮੈਂ ਹਿੰਦੁਸਤਾਨ 'ਚ ਦੇਖਿਆ ਕਿ ਐਸਆਈਟੀ ਪੰਜ ਬਣੀਆਂ ਹੋਣ, 4 ਸਾਲ ਹੋਣ ਤੇ ਚਲਾਨ ਨਹੀਂ ਪੇਸ਼ ਕੀਤਾ। ਚਲਾਨ ਤਾਂ 60 ਦਿਨਾਂ 'ਚ ਅੰਦਰ ਕੰਪਲਸਰੀ ਹੈ। ਮੈਂ ਤਾਂ ਹੁਣ ਓਪਨ ਚੈਲੰਜ ਹੈ, 1 ਰੁਪਿਆ ਦੱਸ ਦਿਓ ਤੁਸੀਂ। ਤੁਸੀਂ 500 ਕਰੋੜ ਕਰਦੇ ਆ, ਅਸੀਂ 1 ਰੁਪਏ ਦੇ ਚੈਲੰਜ ਕਰਦੇ ਹਾਂ।
ਸਾਹਿਬ, ਤੁਸੀਂ ਕਹਿ ਰਹੇ ਹੋ ਕਿ ਇਹ ਡਰੱਗ ਮਨੀ ਨਹੀਂ ਹੈਗੀ, ਇਹ ਸਾਰੀ ਇਨਕਮ 540 ਕਰੋੜ ਜਿਹੜਾ ਹੈ।
ਪਹਿਲੀ ਗੱਲ ਹੈ, 540 ਕਰੋੜ ਇਜ਼ ਗਲਤ ਫਿਗਰ। ਇਹਨਾਂ ਨੇ 141 ਕਰੋੜ, 141 ਕਰੋੜ ਕਿਹਾ ਫੋਰਨ ਐਕਸਚੇਂਜ। ਪਹਿਲੀ ਗੱਲ, 1 ਰੁਪਿਆ ਨਹੀਂ ਆਇਆ 2007 ਤੋਂ ਲੈ ਕੇ ਅੱਜ ਤੱਕ, 1 ਰੁਪਿਆ ਨਹੀਂ ਆਇਆ।
ਦੂਜੀ ਗੱਲ, ਜਿਹੜਾ ਉਹ ਤੋਂ ਪਹਿਲੇ ਆਇਆ, ਮੈਂ ਉਹ ਦੱਸਿਆ, ਉਹ ਉਹਨਾਂ ਨੇ ਸ਼ੇਅਰ ਲਿੱਤੇ ਕੰਪਨੀ, ਜਿਵੇਂ ਬਹੁਤ ਕੰਪਨੀ ਇਨਵੈਸਟ ਕਰਦੀਆਂ ਸਾਰੇ ਕੰਪਨੀਆਂ 'ਚ, ਉਹ 35 ਕਰੋੜ ਹੈ। ਉਹ ਵੀ ਥਰੂ ਚੈੱਕ ਆਇਆ, RBI clearance through ਆਇਆ। ਕੋਈ ਵੀ ਫੋਰਨ ਐਕਸਚੇਂਜ ਇਨਵੈਸਟਮੈਂਟ ਹੁੰਦੀ ਹੈ, RBI ਦੇ ਅੰਡਰ ਗਾਈਡਲਾਈਨਸ ਦਾ ਅਪਰੂਵਲ ਤਾਂ ਹੁੰਦਾ RBI ਤੋਂ, ਇਕੱਲੇ ਐ ਨਹੀਂ ਕਰ ਸਕਦਾ ਕੋਈ।
ਮਾਨ ਸਾਹਿਬ, ਜਿਹੜੀ ਇਹ ਸ਼ੈਲ ਕੰਪਨੀਆਂ ਦਾ ਜ਼ਿਕਰ ਕਰ ਰਹੇ ਨੇ ਕਿ ਚਾਰ ਸ਼ੈਲ ਕੰਪਨੀਆਂ ਬਣਾਈਆਂ ਔਰ ਉਸ ਦੇ ਵਿੱਚ ਕਹਿੰਦੇ ਫੰਡਿੰਗ।
ਮੈਂ ਤੁਹਾਨੂੰ ਇੱਕ ਸ਼ੈਲ ਕੰਪਨੀ ਦੱਸ ਦਿਓ ਜਿਹੜਾ ਬਿਕਰਮ ਸਿੰਘ ਮਜੀਠੀਆ ਦੀ ਹੈ। This is not a shell company. This is a multi billion dollar investment company which invest Asia ਵਿੱਚ 50,000 ਕਰੋੜ ਦੇ ਇਨਵੈਸਟਮੈਂਟਸ ਹੈ ਉਹਨਾਂ ਦੀਆਂ। ਇਹਨਾਂ ਦੇ ਆਫਿਸਿਸ ਨਿਊਯਾਰਕ, ਆਪਣਾ ਜਿਹੜਾ ਹੈਗਾ ਹਾਂਗਕਾਂਗ, ਸਿਓਲ ਤੇ ਸਿੰਗਾਪੁਰ, ਸਾਰੀ ਜਗ੍ਹਾ ਤੇ ਉਹਨਾਂ ਦੇ ਆਫਿਸਿਸ ਹੈ। ਦੇ ਇਨਵੈਸਟਡ 25% ਸ਼ੇਅਰ, ਉਹ ਵੀ 2004 ਚ 5 ਚ, ਜਦੋਂ ਕੋਈ ਲੈਣਾ ਦੇਣਾ ਨਹੀਂ ਸਰਕਾਰ ਦਾ, ਆਪੋਜੀਸ਼ਨ ਚ ਹੈ, ਕੈਪਟਨ ਅਮਰਿੰਦਰ ਸਿੰਘ ਮੁੱਖ ਮੰਤਰੀ ਸੀ ਉਦੋਂ। ਤੇ ਕਿਵੇਂ ਕਹਿ ਸਕਦੇ ਆ? ਬਿਕਰਮ ਪੋਲਿਟਿਕਸ ਵੀ ਨਹੀਂ ਸੀ ਉਦੋਂ, ਤਾਂ ਪੋਲਿਟਿਕਸ ਵਿੱਚ ਵੀ ਹੈ ਨਹੀਂ ਸੀ ਉਦੋਂ, ਪੜ੍ਹ ਕੇ ਆਇਆ ਸੀ ਤੇ ਆਪਣਾ ਕੰਮ ਕਰਦਾ ਸੀ। ਹਾਂ, ਤੇ ਕੀ ਗੱਲਾਂ ਕਰੀ ਜਾਂਦੇ ਹੋ? ਹੋਸਟਾਈਲ ਨਹੀਂ ਹੋਏ, ਮੈਂ ਤੁਹਾਨੂੰ ਦੱਸਾਂ, ਕਿਉਂਕਿ ਸਬੂਤ ਨਹੀਂ ਸੀ ਉਹਨਾਂ ਕੋਲੇ। ਜਿਹੜਾ ਤੁਸੀਂ ਲਿਖ ਦੋਗੇ, ਫੋਰ ਐਗਜ਼ਾਮਪਲ ਤੁਸੀਂ ਕਹਿ ਦੋਗੇ ਕਿ ਜੀ 500 ਕਰੋੜ ਰੁਪਇਆ ਤੁਹਾਡੇ ਅਕਾਊਂਟ ਚਲਾ ਗਿਆ, ਪ੍ਰੂਫ ਤਾਂ ਤੁਹਾਨੂੰ ਕਰਨਾ ਪੈਣਾ ਨਾ VIGILANCE ਵਾਲਿਆਂ ਨੂੰ ਕਿ 500 ਕਰੋੜ ਤੁਹਾਡੇ ਖਾਤੇ 'ਚ ਜੇ ਗਿਆ ਹੀ ਨਹੀਂ, ਤੁਹਾਡੇ ਕੋਲੇ ਆਇਆ ਨਹੀਂ, ਜੱਜ ਕੀ ਕਹਿੰਦਾ? ਉਹਨਾਂ ਨੇ ਕੀ ਕਿਹਾ ਕਿ ਸਾਡੀ ਤਾਂ ਮਜਬੂਰੀ ਸੀ ਜੀ, ਸਾਨੂੰ ਤਾਂ ਕਰਨਾ ਪਿਆ। ਨੋ ਨੋ, ਇੱਕ ਮਿੰਟ, ਇੱਕ ਮਿੰਟ, ਮੈਂ ਤੁਹਾਨੂੰ ਕਹਿਣਾ ਚਾਹੁੰਦਾ, ਅਸੀਂ ਕਿਸੇ ਤੇ ਝੂਠਾ ਪਰਚਾ ਨਹੀਂ ਕਰਾਂਗੇ। ਸਾਡੇ ਕੋਲੇ ਐਕਚੁਅਲ ਸਬੂਤ ਹੈ। ਤੁਸੀਂ ਸਾਰੇ ਜਾਣਦੇ ਹੋ ਕਿਵੇਂ 30% ਵਾਪਸ ਆਉਂਦਾ ਹੈ ਐਡਵਰਟਾਈਜ਼ਮੈਂਟ ਦਾ, ਸਾਰੇ ਪਤਾ ਹੈ। ਤੁਹਾਨੂੰ ਪਤਾ ਹੈ ਕਿ ਕਿਸੇ ਚੀਜ਼ 'ਚ ਕਿਵੇਂ ਪੈਸੇ ਆਉਂਦੇ ਆ, ਬੱਚੇ ਬੱਚੇ ਨੂੰ ਪਤਾ ਹੈ। ਆ ਜਿਹੜੀਆਂ ਜ਼ਮੀਨ ਦੇ ਟ੍ਰਾਂਜੈਕਸ਼ਨ ਹੋ ਰਹੇ ਆ, ਆ ਕੀ ਹੋ ਰਿਹਾ, ਸਾਰਿਆਂ ਨੂੰ ਪਤਾ ਹੈ। ਤੋ ਇਸ ਕਰਕੇ ਸਾਡੇ ਕੋਲੇ ਅਸੀਂ ਜੋ ਕਰਾਂਗੇ, ਪਹਿਲੇ ਵੀ ਅਸੀਂ ਕੋਈ ਝੂਠੇ ਨਹੀਂ ਕੀਤੇ, ਸ਼ੋਰ ਸ਼ਾਟ ਜੋ ਕਰਾਂਗੇ ਸ਼ੋਰ ਸ਼ਾਟ, ਸਾਡੇ ਇਹਦੇ ਪ੍ਰੂਫ ਹੈ ਨਾ। ਅਸੀਂ ਝੂਠੇ ਪਹਿਲੇ ਕੀਤੇ ਨਾ ਕਰਨੇ ਆ। ਆ ਜਿਹੜੇ ਲੋਕ ਆ ਸੋਚਦੇ ਆ ਕਿ ਝੂਠੇ ਕੇਸ ਕਰਕੇ ਸਾਡਾ ਅਕਾਲੀ ਦਲ ਦਾ ਜਿਹੜਾ ਤੂਫਾਨ ਹੈ ਜਾਂ ਅਕਾਲੀ ਦਲ ਰੀਜਨਲ ਪਾਰਟੀਆਂ ਨੂੰ ਖਤਮ ਕਰਨਾ ਹੈ, ਜੋ ਮਰਜ਼ੀ ਜ਼ੋਰ ਲਾ ਲਿਓ। ਕੈਪਟਨ ਅਮਰਿੰਦਰ ਸਿੰਘ ਨੇ ਵੀ ਜ਼ੋਰ ਲਾਇਆ ਸੀ, ਸਾਨੂੰ ਅੰਦਰ ਕੀਤਾ ਸੀ, ਸਰਕਾਰ ਬਣਾਈ ਸੀ ਅਸੀਂ।
ਨਹੀਂ, ਹੁਣ ਜਿਹੜੀ ਨਵੀਂ ਸਰਕਾਰ ਦਾ ਤੁਸੀਂ ਥੋੜਾ ਜਿਹਾ ਇਸ਼ਾਰਾ ਦੇ ਰਹੇ ਹੋ, ਉਹ ਕੱਲਿਆਂ ਦੀ ਸਰਕਾਰ ਆਏਗੀ ਜਾਂ ਬੀਜੇਪੀ ਨਾਲ ਮਿਲ?
ਹੁਣ ਤੁਸੀਂ ਅੱਜ ਦਾ ਟੌਪਿਕ ਹੋਰ ਹੈ ਜੀ, ਉਹ ਆਪਾਂ ਕਿਸੇ ਹੋਰ ਦਿਨ ਰੱਖਾਂਗੇ।
ਕੋਰਟ 'ਚ ਜਾਓਗੇ ਇਹਦੇ ਖਿਲਾਫ?
ਮੈਂ ਇਹ ਕਹਿੰਦਾ ਕਿ ਇਹਨਾਂ ਦੇ ਖਿਲਾਫ ਜੋ ਸਾਡੀ ਲੀਗਲ ਟੀਮ ਕਹੂਗੀ ਅਸੀਂ ਕਰਾਂਗੇ। ਸਾਰੇ ਜੋ ਲੀਗਲ ਟੀਮ ਗੋਇੰਗ ਥਰੂ, ਕਿਉਂਕਿ ਆ ਬਲੇਟੈਂਟ ਲਾਈਜ਼ ਹੈ, ਐਡਾ ਵੱਡਾ ਝੂਠ ਹੋ ਹੀ ਨਹੀਂ ਸਕਦਾ। ਕਹਿ ਦੋ 5 6 26 ਕਰੋੜ ਕਿੱਥੋਂ ਲਿਆ ਕੇ ਛਾਪ ਕੇ ਦੇ ਦਿਓ।
ਜਦੋਂ 1 ਰੁਪਿਆ ਨਹੀਂ ਆਇਆ। ਜੇ ਕੋਈ ਕਿਸੇ ਨੇ ਤੁਸੀਂ ਆਪਣੇ ਅਕਾਊਂਟ 'ਚ, ਤੁਸੀਂ ਬਿਜ਼ਨਸਮੈਨ ਆ, ਤੁਹਾਡੀ ਕੰਪਨੀ ਦੇ ਅਕਾਊਂਟ 'ਚ ਪੈਸਾ ਆ ਜਾਂਦਾ, ਇਨਕਮ ਟੈਕਸ ਸਕਰੂਟਨੀ ਕਰਦਾ, ਤੁਹਾਨੂੰ ਦੱਸਣਾ ਪੈਂਦਾ ਕਿੱਥੋਂ ਆਇਆ ਤੇ ਉਹ ਵੈਰੀਫਾਈ ਕਰਦਾ। ਇਹਨਾਂ ਦੇ ਪਿਛਲੇ 2007 ਤੋਂ ਲੈ ਕੇ ਅੱਜ ਤੱਕ ਹਰ ਸਾਲ ਸਕਰੂਟਨੀ 'ਚ ਕੇਸ ਹੋਇਆ, ਐ ਨਹੀਂ ਹੋਏ, ਸਕਰੂਟਨੀ 'ਚ ਕੇਸ ਹੋ ਕੇ ਇੱਕ ਇੱਕ ਚੀਜ਼ ਦੀ ਐਕਸਪਲੇਨੇਸ਼ਨ ਲੈ ਕੇ ਉਹਨਾਂ ਨੇ ਐਕਸੈਪਟ ਕਰਕੇ ਦਿੱਤੇ। ਇਹਦਾ ਮਤਲਬ ਕਿ ਜੇ ਇਹਨਾਂ ਨੇ ਜੇ ਗਲਤ ਹੈ ਤੇ ਉਹਨਾਂ ਇਨਕਮ ਟੈਕਸ ਦੇ ਖਿਲਾਫ ਕਰਨ ਐਕਸ਼ਨ।